ਆ ਵੇਖੋ, ਸਪਾ ਸੈਂਟਰ ਦੀ ਆੜ ਦੇ ਵਿੱਚ ਕਿਹੜਾ ਧੰਦਾ ਚੱਲ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਛਾਪੇਮਾਰੀ ਕੀਤੀ ਹੈ। ਤਾਂ ਦੱਸ ਦਈਏ ਕਿ ਜ਼ੀਰਕਪੁਰ ਪੁਲਿਸ ਦੇ ਵੱਲੋਂ ਸਪਾ ਸੈਂਟਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ। ਏਸੀਪੀ ਜ਼ੀਰਕਪੁਰ ਗਜ਼ਲਪ੍ਰੀਤ ਕੌਰ ਦੇ ਵੱਲੋਂ ਢਕੋਲੀ ਵਿਖੇ ਇੱਕ ਸਪਾ ਸੈਂਟਰ ਦੇ ਵਿੱਚ ਛਾਪਾ ਮਾਰਿਆ ਗਿਆ, ਜਿੱਥੇ ਕੁਝ ਵਿਅਕਤੀਆਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਜਿਨ੍ਹਾਂ ਵਿਅਕਤੀਆਂ ਵੱਲੋਂ ਇਹਨਾਂ ਸਪਾ ਸੈਂਟਰਾਂ ਨੂੰ ਆਪੋ ਆਪਣੀਆਂ ਦੁਕਾਨਾਂ ਜਾਂ ਸ਼ੋਰੂਮ ਜਿਹੜੇ ਨੇ ਕਿਰਾਏ ਤੇ ਦਿੱਤੇ ਗਏ ਨੇ, ਹੁਣ ਉਹਨਾਂ ਖਿਲਾਫ ਵੀ ਐਕਸ਼ਨ ਲਿਆ ਜਾਵੇਗਾ। ਦੱਸ ਦਈਏ ਕਿ ਲਗਾਤਾਰ ਹੀ ਸਪਾ ਸੈਂਟਰਾਂ ਤੇ ਪੁਲਿਸ ਰੇਡ ਕਰ ਰਹੀ ਹੈ ਤੇ ਇਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸ ਦੇ ਵਿਚਾਲੇ ਜ਼ੀਰਕਪੁਰ ਪੁਲਿਸ ਦੇ ਵੱਲੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਗਿਆ, ਜਿੱਥੇ ਦੱਸ ਦਈਏ ਕਿ ਸਪਾ ਸੈਂਟਰ ਦੇ ਵਿੱਚ ਹਾਲ ਹੀ 'ਚ ਛਾਪਾ ਮਾਰਿਆ ਹੈ ਤੇ ਇਤਰਾਜ਼ਯੋਗ ਹਾਲਤ ਦੇ ਵਿੱਚ ਕੁਝ ਵਿਅਕਤੀ ਕਾਬੂ ਕੀਤੇ ਗਏ ਨੇ।
ਮੈਮ, ਇੱਕ ਸਪਾ ਸੈਂਟਰ 'ਚ ਸ਼ਹਿਰ 'ਚ ਲਗਾਤਾਰ ਕਾਰਵਾਈ ਜਾਰੀ ਹੈ। ਉਹਦੇ ਤੇ ਹੁਣ ਮੈਮ ਤੁਸੀਂ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਹੁਣ ਪੁਲਿਸ ਵੱਲੋਂ ਜਿਹੜੇ ਲੈਂਡਲੋਰਡਸ ਹੈ, ਉਹਨਾਂ ਤੇ ਵੀ ਪਰਚੇ ਦਰਜ ਕੀਤੇ ਜਾ ਰਹੇ, ਨਾਮਜ਼ਦ ਕੀਤਾ ਜਾ ਰਿਹਾ ਤੇ ਇਹ ਕਾਰਵਾਈ ਅੱਗੇ ਵੀ ਚੱਲਦੀ ਰਹੇਗੀ।
ਬਿਲਕੁਲ ਜੀ, ਕੱਲ ਵੀ ਅਸੀਂ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅੰਡਰ ਅਸੀਂ ਕੰਮ ਕਰ ਰਹੇ ਹਾਂ ਜ਼ੀਰਕਪੁਰ ਪੁਲਿਸ, ਔਰ ਕੱਲ ਵੀ ਅਸੀਂ ਇੱਕ ਢਕੌਲੀ ਦੇ ਵਿੱਚ ਤਿੰਨ ਸਪਾ ਸੈਂਟਰਸ ਤੇ ਰੇਡ ਕਰਵਾਈ ਸੀ, ਜਿਹਦੇ ਵਿੱਚੋਂ ਵੀ ਸਾਨੂੰ ਪ੍ਰੋਸਟੀਟਿਊਸ਼ਨ ਦਾ ਧੰਦਾ ਸਾਹਮਣੇ ਆਇਆ ਸੀ। ਸਾਡਾ ਇਸ ਬਾਰੇ ਡਿਫਰੈਂਟ ਅਪਰੋਚ ਹੈਗੀ ਹੈ। ਅਸੀਂ ਪਹਿਲਾਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਸਭ ਨੂੰ ਇੱਕ ਸਟ੍ਰਿਕਟ ਵਾਰਨਿੰਗ ਦਿੱਤੀ ਸੀ ਕਿ ਇਹ ਵੀ ਹੁਣ ਮੈਂ ਕੰਟੀਨਿਊ ਫਿਰ ਤੋਂ ਰਿਪੀਟ ਕਰ ਰਹੀ ਹਾਂ ਉਹੀ ਲਾਈਨਸ ਕਿ ਕੋਈ ਵੀ ਸੌਰਟ ਆਫ ਪ੍ਰੋਸਟੀਟਿਊਸ਼ਨ ਦਾ ਜਾਂ ਇਲੀਗਲ ਐਕਟੀਵਿਟੀਜ਼ ਅਗਰ ਤੁਸੀਂ ਹੋਟਲਸ ਜਾਂ ਸਪਾ ਦੇ ਵਿੱਚ ਕਰ ਰਹੇ ਹੋ, ਉਹਦੇ ਲਈ ਸਾਡੀ ਜ਼ੀਰੋ ਟੋਲਰੈਂਸ ਅਪਰੋਚ ਹੈ। ਉਸੀ ਦੇ ਵਿੱਚ ਅਸੀਂ ਕੰਮ ਇਸ ਬਾਰੇ ਡਿਫਰੈਂਟਲੀ ਕਰ ਰਹੇ ਹਾਂ। ਅਸੀਂ ਸਭ ਤੋਂ ਪਹਿਲਾਂ ਜਿਹੜਾ ਉਸ ਸਪਾ ਓਨਰ ਹੈਗਾ, ਉਹਨੂੰ ਨਾਮਜ਼ਦ ਕਰ ਰਹੇ ਹਾਂ। ਸਾਈਮਲਟੇਨੀਅਸਲੀ ਅਸੀਂ ਉਸ ਪ੍ਰਾਪਰਟੀ ਦਾ ਜੋ ਓਨਰ ਹੈ, ਉਹਨੂੰ ਵੀ ਅਸੀਂ ਵਿੱਚ FIR ਦੇ ਇਨਕਲੂਡ ਕਰ ਰਹੇ ਹਾਂ, because ਅਗਰ ਤੁਸੀਂ ਆਪਣੀ ਪ੍ਰਾਪਰਟੀ, ਤੁਹਾਨੂੰ ਪਤਾ ਹੈ ਕਿ ਉੱਥੇ ਸਪਾ ਸੈਂਟਰ ਚੱਲ ਰਿਹਾ ਹੈ, is okay. Spa centre ਚੱਲਣਾ ਲਾਇਸੈਂਸ ਰਿਕੁਆਇਰਮੈਂਟਸ ਦੇ ਨਾਲ is completely legal, but spa centre ਜਾਂ ਹੋਟਲਸ ਦੀ ਆੜ ਦੇ ਵਿੱਚ ਜਿਹੜਾ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ ਹੈ, that is completely illegal. ਤੁਸੀਂ ਸਪਾ ਸੈਂਟਰਸ ਨੂੰ ਕਨਵਰਟ ਕਰ ਦਿੱਤਾ ਹੋਇਆ ਬ੍ਰੋਥਲਸ ਦੇ ਵਿੱਚ। ਸੋ ਉਹਨਾਂ ਤੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਤੁਹਾਡੀ ਪ੍ਰਾਪਰਟੀ ਦਾ ਮਿਸਯੂਜ਼ ਹੋ ਰਿਹਾ ਹੈ and you are also culpable in that thing. ਦੂਸਰੀ, ਅਸੀਂ ਇਸ ਵਾਰੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਟਾਈ ਅਪ ਕਰਕੇ ਇਹ ਇਨਸ਼ੋਰ ਕਰਵਾ ਰਹੇ ਹਾਂ ਕਿ ਜਿੱਥੇ ਵੀ ਇਸ ਟਾਈਪ ਦਾ ਧੰਦਾ ਹੋ ਰਿਹਾ ਹੈ, ਉਹਨੂੰ ਅਸੀਂ ਸੀਲ ਕਰਵਾਇਆ ਜਾਵੇ। ਤਾਂ ਇਹ ਡਿਫਰੈਂਟ ਅਪਰੋਚਸ ਅਸੀਂ ਰੱਖ ਰਹੇ ਹਾਂ। ਮੀਨਵਾਈਲ ਮੇਰੇ ਵੱਲੋਂ, ਸਾਡੇ ਆਫਿਸ ਵੱਲੋਂ ਡੀਸੀ ਮੈਮ ਦੇ ਨਿਰਦੇਸ਼ ਦੇ ਅੰਡਰ ਉਹਨਾਂ ਨੇ ਇੱਕ ਆਰਡਰ ਜਾਰੀ ਕੀਤਾ ਸੀ, ਜਿਹਦੇ ਵਿੱਚ ਵੈਰੀਫਿਕੇਸ਼ਨ ਦੇ ਲਈ ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਸੀ। ਅਸੀਂ ਉਸ ਆਰਡਰ ਦੇ ਅੰਡਰ ਕੰਮ ਕਰਕੇ ਸਾਰੇ ਜਿੰਨੇ ਵੀ ਹੋਟਲਸ ਹੈ, ਸਪਾਜ਼ ਹੈ ਜਾਂ ਕੋਈ ਵੀ ਬਿਜ਼ਨਸ ਹੈ ਜਾਂ ਕੋਈ ਐਕੋਮੋਡੇਸ਼ਨਸ ਹੈ, ਜਿੱਥੇ ਤੁਸੀਂ ਰਹਿ ਰਹੇ ਹੋ, ਤੁਹਾਨੂੰ ਕੁਝ ਰੈਂਟ ਤੇ ਪ੍ਰਾਪਰਟੀ ਦਿੱਤੀ ਹੋਈ ਹੈ, ਕਾਈਂਡਲੀ ਉਸ ਚੀਜ਼ ਦੀ 100% ਆਬਲੀਗੇਸ਼ਨ ਕਰਕੇ ਤੁਸੀਂ ਉਹ ਵੈਰੀਫਿਕੇਸ਼ਨ ਤੇ ਪਲੀਜ਼ ਆਪਣੇ ਟੈਨੈਂਟਸ ਦੀ ਕਰਵਾ ਲਿੱਤੀ ਜਾਵੇ। ਤੁਹਾਡੇ ਵੱਲੋਂ ਜੋ ਫਾਰਮਸ ਫਿਲ ਕੀਤੇ ਜਾਣਗੇ, ਅਸੀਂ ਵੀ ਟਾਈ ਅਪ ਕਰਕੇ ਇੱਕ ਕੈਂਪ ਸਿਸਟਮ ਸਟਾਰਟ ਕਰਾਂਗੇ ਤੁਹਾਡੇ ਏਰੀਆਜ਼ ਦੇ ਵਿੱਚ, ਜਿੱਥੇ ਕੋਈ ਹੋਰ ਤੁਸੀਂ ਪ੍ਰਾਪਰਟੀ ਦਿੱਤੀ ਹੋਈ ਹੈ ਕਿਸੇ ਨੂੰ, ਇੱਕ ਵਾਰੀ ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਲਵੋ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਆਪਣੇ ਸ਼ਹਿਰ ਦੀ ਸੇਫਟੀ ਅਤੇ ਸੁਰੱਖਿਆ ਦੇ ਲਈ।
ਮੈਮ, ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਸ਼ਹਿਰ 'ਚ ਪੀਜੀ ਵੀ ਬਹੁਤ ਜ਼ਿਆਦਾ ਹੋ ਰੱਖੇ ਨੇ, ਉੱਥੇ ਵੀ ਲੋਕ ਹੀ ਰਹਿੰਦੇ, ਵੈਰੀਫਿਕੇਸ਼ਨ ਨਹੀਂ ਹੁੰਦੀ। ਕਿ ਪੀਜੀ ਵੀ ਇਨਕਲੂਡ ਹੋਣਗੇ ਇਸ ਵੈਰੀਫਿਕੇਸ਼ਨ?
ਡੈਫੀਨੇਟਲੀ, ਸ਼ਾਪਸ ਜਿਹੜਾ ਤੁਸੀਂ ਰੱਖੇ ਹੋਏ ਆ ਬੰਦੇ, ਕੋਈ ਕਿਰਾਏ ਤੇ ਦਿੱਤੀ ਹੋਈ ਹੈ, ਜਿਵੇਂ ਸਪਾ ਸੈਂਟਰਸ ਹੋ ਗਏ, ਸਾਈਮਲਟੇਨੀਅਸਲੀ ਪੀਜੀਜ਼ ਹੋ ਗਏ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਦੇ ਅੰਡਰ ਬਿਲਡਿੰਗਸ ਦੇ ਵਿੱਚ, ਫਲੈਟਸ ਦੇ ਵਿੱਚ, ਤੁਹਾਡੇ ਫਲੈਟਸ ਦੇ ਵਿੱਚ ਕੋਈ ਹੋਰ ਰਹਿ ਰਿਹਾ, ਇਹ ਵੀ ਚੈੱਕ ਕਰਵਾ ਲਓ। ਤੁਹਾਡੇ ਫਲੈਟਸ ਦੇ ਵਿੱਚ ਜਿਹੜੇ ਬੰਦੇ ਰਹਿ ਰਹੇ, ਕਿਆ ਪਤਾ ਉਹ ਕ੍ਰਿਮੀਨਲਸ ਹੋਣ, ਉਹਨਾਂ ਦਾ ਕੋਈ ਨੈਟਵਰਕ ਹੋਵੇ, ਕੋਈ ਹੋਰ ਫਲੈਟ ਦੇ ਵਿੱਚ ਹੀ ਕੋਈ ਗਲਤ ਗਤੀਵਿਧੀਆਂ ਚੱਲਦੀਆਂ ਹੋਣ। ਇਸ 'ਚ ਓਨਰ ਦੀ ਹੀ ਸੇਫਟੀ ਰਹੂਗੀ। ਤਾਂ ਇਹ ਤੁਹਾਡੀ ਇੱਕ after the order of DC ma'am, ਇਹ ਤੁਹਾਡੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਤੁਸੀਂ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਵਾ ਲਓ। ਤਾਂ ਇਹ ਅਸੀਂ ਤੁਹਾਨੂੰ ਇੱਕ ਹਫਤੇ ਦਾ ਟਾਈਮ ਦਿੱਤਾ ਹੋਇਆ। ਉਸ ਆਰਡਰ ਦੇ ਵਿੱਚ ਮੇਰੇ ਵੱਲੋਂ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ ਕਿ ਪਲੀਜ਼ ਇਹ ਜ਼ੋਰ ਲਗਵਾ ਕੇ ਤੁਸੀਂ ਇੱਕ ਵਾਰੀ ਆਪਣੇ ਸਾਰਿਆਂ ਨੂੰ ਕਹੋ ਕਿ ਆਪਣੀ ਵੈਰੀਫਿਕੇਸ਼ਨ ਕਰਵਾ ਲਓ। ਮੀਨਵਾਈਲ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਇਸ ਚੀਜ਼ ਦੇ ਵਿੱਚ, ਕਾਈਂਡਲੀ ਸਾਡੇ ਨਜ਼ਰ ਦੇ ਵਿੱਚ ਲੈ ਕੇ ਆਓ, ਅਸੀਂ ਉਹਨੂੰ ਇਮੀਡੀਏਟਲੀ ਐਡਰੈਸ ਕਰਾਂਗੇ।